Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ ਚਟਪਟੇ ਤੇ ਮਸਾਲੇਦਾਰ ਆਲੂ ਬੈਂਗਣ ਦੀ ਸਬਜ਼ੀ। ਜੋ ਬੈਂਗਣ ਨਹੀਂ ਵੀ ਖਾਂਦਾ, ਉਹ ਵੀ ਇਸ ਆਲੂ ਬੈਂਗਣ ਦੀ ਸਬਜ਼ੀ ਨੂੰ ਉਂਗਲੀਆਂ ਚੱਟ ਚੱਟ ਕੇ ਖਾਏਗਾ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਸਭ ਤੋਂ ਪਹਿਲਾਂ ਆਪਾਂ ਆਲੂ ਬੈਂਗਣ ਲੈ ਲੈਣੇ ਹਨ। ਆਲੂਆਂ ਨੂੰ ਮੈਂ ਇਸ ਤਰੀਕੇ ਨਾਲ ਮੋਟੇ-ਮੋਟੇ ਪੀਸਾਂ ਵਿੱਚ ਲੈਂਥ ਵਾਈਜ਼ ਕੱਟ ਕੇ ਪਾਣੀ ਵਿੱਚ ਪਾ ਲਿਆ ਹੈ। ਬੈਂਗਣਾਂ ਨੂੰ ਵੀ ਮੈਂ ਇਸ ਤਰੀਕੇ ਨਾਲ ਕੱਟ ਲਿਆ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਮੈਂ ਥੋੜ੍ਹੇ ਜਿਹੇ ਮੋਟੇ ਪੀਸ ਲਏ ਹਨ, ਤੁਸੀਂ ਆਪਣੀ ਇੱਛਾ ਅਨੁਸਾਰ ਪੀਸਾਂ ਨੂੰ ਕੱਟ ਲੈਣਾ ਹੈ। ਇੱਥੇ ਮੈਂ ਸਬਜ਼ੀ ਬਣਾਉਣ ਲਈ ਸਰ੍ਹੋਂ ਦਾ ਤੇਲ ਲੈ ਰਹੀ ਹਾਂ। ਇੱਥੇ ਆਪਾਂ ਹੁਣ ਸਭ ਤੋਂ ਪਹਿਲਾਂ ਆਲੂਆਂ ਨੂੰ ਫਰਾਈ ਕਰ ਲੈਣਾ ਹੈ। ਇਹ ਸਬਜ਼ੀ ਸਰ੍ਹੋਂ ਦੇ ਤੇਲ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਾਕੀ ਤੁਸੀਂ ਆਪਣੀ ਮਨਪਸੰਦ ਕੋਈ ਵੀ cooking ਆਇਲ ਲੈ ਸਕਦੇ ਹੋ। ਆਪਾਂ ਆਲੂਆਂ ਨੂੰ ਇੱਥੇ 90% ਤੱਕ ਕੁੱਕ ਕਰਨਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਆਪਣੇ ਆਲੂ ਫਰਾਈ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਲੈਂਦੇ ਹਾਂ। ਇਸੇ ਤਰੀਕੇ ਨਾਲ ਹੀ ਆਪਾਂ ਬੈਂਗਣਾਂ ਨੂੰ ਵੀ 2 ਤੋਂ 3 ਮਿੰਟ ਲਈ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ। ਹੁਣ ਮੈਂ ਸਾਰੇ ਬੈਂਗਣ ਵੀ ਤੇਲ ਵਿੱਚ ਪਾ ਰਹੀ ਹਾਂ। ਇੰਨੇ 'ਚ ਆਪਣੇ ਬੈਂਗਣ ਫਰਾਈ ਹੋ ਰਹੇ ਹਨ। ਤੁਸੀਂ ਅਗਰ ਮੇਰੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਤਾਂ ਤੁਸੀਂ ਫਟਾਫਟ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਵੀ ਦਬਾ ਸਕਦੇ ਹੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਆਪਣੇ ਬੈਂਗਣ ਵੀ ਫਰਾਈ ਹੋ ਚੁੱਕੇ ਹਨ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਸਟੇਜ ਤੱਕ ਆਪਾਂ ਗੋਲਡਨ ਬਰਾਊਨ ਹੋਣ ਤੱਕ ਬੈਂਗਣਾਂ ਨੂੰ ਫਰਾਈ ਕਰ ਲੈਣਾ ਹੈ ਤੇ ਇਹਨਾਂ ਨੂੰ ਵੀ ਆਪਾਂ ਹੁਣ ਤੇਲ ਵਿੱਚੋਂ ਨਿਚੋੜ ਕੇ ਕੱਢ ਲੈਣਾ ਹੈ। ਬਾਕੀ ਦਾ ਸਾਰਾ ਆਇਲ ਮੈਂ ਕੱਢ ਲਿਆ ਹੈ, ਥੋੜ੍ਹਾ ਜਿਹਾ ਆਇਲ ਮੈਂ ਕੜਾਹੀ ਵਿੱਚ ਰਹਿਣ ਦਿੱਤਾ ਹੈ। ਹੁਣ ਸਭ ਤੋਂ ਪਹਿਲਾਂ ਮੈਂ ਹਿੰਗ ਨੂੰ ਐਡ ਕੀਤਾ ਹੈ ਤੇ 1 ਚਮਚ ਜੀਰੇ ਦਾ ਐਡ ਕਰ ਰਹੀ ਹਾਂ। ਹੁਣ ਸਾਡੇ ਹਿੰਗ ਤੇ ਜੀਰਾ ਪੱਕ ਚੁੱਕੇ ਹਨ। ਇਸ ਤੋਂ ਬਾਅਦ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦੇ ਕੁੱਟੇ ਹੋਏ ਪੇਸਟ ਨੂੰ ਐਡ ਕਰ ਦੇਣਾ ਹੈ। ਇਸ ਨੂੰ ਮੈਂ ਫਰੈਸ਼ ਹੀ ਕੁੱਟਿਆ ਹੈ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਂਦੇ ਹਾਂ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜਾਵੇ। ਇਸ ਤੋਂ ਬਾਅਦ ਹੁਣ ਮੈਂ ਦੋ ਮੀਡੀਅਮ ਸਾਈਜ਼ ਦੇ ਬਰੀਕ ਪਿਆਜ਼ਾਂ ਨੂੰ ਕੱਟ ਕੇ ਲੈ ਲਿਆ ਹੈ। ਇਸ ਨੂੰ ਵੀ ਹੁਣ ਆਪਾਂ ਐਡ ਕਰ ਦੇਣਾ ਹੈ। ਇੱਥੇ ਆਪਾਂ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਹੀ ਐਡ ਕਰਨਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਨੂੰ ਵੀ ਆਪਾਂ ਡਾਰਕ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਜਿੰਨਾ ਤੜਕਾ ਸਾਡਾ ਵਧੀਆ ਭੁੱਜੇਗਾ, ਉਨੇ ਹੀ ਸਾਡੀ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਸਟੇਜ ਤੱਕ ਆਪਾਂ ਹੁਣ ਪਿਆਜ਼ਾਂ ਨੂੰ ਡਾਰਕ ਬਰਾਊਨ ਹੋਣ ਤੱਕ ਫਰਾਈ ਕਰ ਲਿਆ ਹੈ। ਇਸ ਤੋਂ ਬਾਅਦ ਮੈਂ ਦੋ ਵੱਡੇ ਟਮਾਟਰਾਂ ਦੀ ਪਿਊਰੀ ਨੂੰ ਵੀ ਇਸ ਦੇ ਵਿੱਚ ਐਡ ਕਰ ਰਹੀ ਹਾਂ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਲੈਂਦੇ ਹਾਂ ਤੇ ਪਕਾ ਲੈਂਦੇ ਹਾਂ। ਜਿੰਨਾ ਵਧੀਆ ਸਾਡਾ ਮਸਾਲਾ ਬਣੇਗਾ, ਉਨੀ ਹੀ ਵਧੀਆ ਸਾਡੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਸ ਤੋਂ ਬਾਅਦ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਅੱਧਾ ਚਮਚ ਮੈਂ ਇੱਥੇ ਨਮਕ ਦਾ ਐਡ ਕਰ ਰਹੀ ਹਾਂ, ਅੱਧਾ ਚਮਚ ਹੀ ਹਲਦੀ ਦਾ ਐਡ ਕੀਤਾ ਹੈ ਤੇ ਅੱਧਾ ਚਮਚ ਹੀ ਇੱਥੇ ਮੈਂ ਲਾਲ ਮਿਰਚਾਂ ਦਾ ਐਡ ਕਰ ਰਹੀ ਹਾਂ। ਤੁਸੀਂ ਆਪਣੀ ਇੱਛਾ ਅਨੁਸਾਰ, ਸਵਾਦ ਅਨੁਸਾਰ ਮਸਾਲੇ ਐਡ ਕਰ ਲੈਣੇ ਹਨ। ਇੱਕ ਚਮਚ ਮੈਂ ਇੱਥੇ ਸੁੱਕੇ ਧਨੀਆ ਪਾਊਡਰ ਦਾ ਐਡ ਕੀਤਾ ਹੈ। ਇਹਨਾਂ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਹਾਂ ਤੇ ਅੱਛੀ ਤਰ੍ਹਾਂ ਪਕਾ ਲੈਂਦੇ ਹਾਂ।
ਸਾਡਾ ਮਸਾਲਾ ਹੁਣ ਭੁੱਜ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ ਤੇ ਇਸਨੇ ਤੇਲ ਵੀ ਛੋੜ ਦਿੱਤਾ ਹੈ। ਇਸ ਤੋਂ ਬਾਅਦ ਆਪਾਂ ਹੁਣ ਇਸ ਦੇ ਵਿੱਚ ਅੱਧਾ ਚਮਚ ਦੇਗੀ ਮਿਰਚ ਦਾ ਐਡ ਕਰ ਰਹੇ ਹਾਂ ਤਾਂ ਕਿ ਸਾਡੀ ਸਬਜ਼ੀ ਦੀ ਰੰਗਤ ਬਹੁਤ ਹੀ ਵਧੀਆ ਆਵੇ। ਤੇ ਇੱਕ ਚਮਚ ਮੈਂ ਇੱਥੇ ਕਸੂਰੀ ਮੇਥੀ ਦਾ ਵੀ ਐਡ ਕਰ ਰਹੀ ਹਾਂ। ਕਸੂਰੀ ਮੇਥੀ ਜ਼ਰੂਰ ਐਡ ਕਰਨਾ, ਇਸ ਦੇ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਪਕਾ ਲੈਂਦੇ ਹਾਂ। ਹੁਣ ਇਸ ਸਟੇਜ 'ਤੇ ਮੈਂ ਅੱਧਾ ਕੱਪ ਪਾਣੀ ਦਾ, ਇੱਥੇ ਮੈਂ ਗਰਮ ਪਾਣੀ ਲੈ ਰਹੀ ਹਾਂ ਤੇ ਉਸ ਨੂੰ ਐਡ ਕਰ ਰਹੀ ਹਾਂ ਤਾਂ ਕਿ ਮਸਾਲੇ ਆਪਣੇ ਫੁੱਲ ਜਾਣ ਤੇ ਚੰਗੀ ਤਰ੍ਹਾਂ ਸਾਡਾ ਤੜਕਾ ਬਣ ਕੇ ਤਿਆਰ ਹੋਵੇ। ਮੈਂ ਇੱਥੇ ਇਹਨੂੰ ਢੱਕ ਕੇ 2 ਤੋਂ 3 ਮਿੰਟ ਲਈ ਪਕਾ ਲਵਾਂਗੀ। ਹੁਣ ਸਾਡਾ ਤੜਕਾ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਇਸਨੇ ਤੇਲ ਵੀ ਛੋੜ ਦਿੱਤਾ ਹੈ। ਤੇ ਇਸ ਸਟੇਜ 'ਤੇ ਹੁਣ ਆਪਾਂ ਇੱਥੇ ਆਲੂ ਤੇ baingan ਨੂੰ ਵੀ ਐਡ ਕਰ ਦਿੰਦੇ ਹਾਂ। ਆਪਾਂ ਫਰਾਈ ਕੀਤੇ ਹੋਏ ਆਲੂ ਤੇ baingan ਨੂੰ ਇਸ ਦੇ ਵਿੱਚ ਐਡ ਕਰ ਦਿੱਤੇ ਹਨ ਤੇ ਚੰਗੀ ਤਰ੍ਹਾਂ ਇਸ ਨੂੰ ਮਸਾਲੇ ਵਿੱਚ ਕੋਟ ਕਰ ਲੈਂਦੇ ਹਾਂ। ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ ਤਾਂ ਕਿ ਸਾਰਾ ਮਸਾਲਾ ਆਲੂ ਬੈਂਗਣਾਂ ਵਿੱਚ ਕੋਟ ਹੋ ਜਾਵੇ। ਆਪਾਂ 90% ਇੱਥੇ ਸਬਜ਼ੀ ਨੂੰ ਕੁੱਕ ਕੀਤਾ ਸੀ। ਹੁਣ ਆਪਾਂ ਇਸ ਦੇ ਵਿੱਚ ਪਾਣੀ ਨੂੰ ਐਡ ਕਰਾਂਗੇ, ਉਸ ਦੇ ਨਾਲ ਵੀ ਇਹ ਸਬਜ਼ੀ ਬਾਕੀ ਬਣ ਕੇ ਤਿਆਰ ਹੋ ਜਾਵੇਗੀ। ਸਾਡੇ ਆਲੂ ਵੀ ਚੰਗੀ ਤਰ੍ਹਾਂ ਕੁੱਕ ਹੋ ਜਾਣਗੇ ਤੇ baingan ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਇੱਥੇ ਵੀ ਮੈਂ ਹੁਣ ਅੱਧਾ ਕੌਲੀ ਪਾਣੀ ਦੀ, ਗਰਮ ਪਾਣੀ ਦੀ ਐਡ ਕਰ ਰਹੀ ਹਾਂ ਤੇ ਚੰਗੀ ਤਰ੍ਹਾਂ ਆਪਾਂ ਸਬਜ਼ੀ ਨੂੰ ਇਸ ਦੇ ਵਿੱਚ ਮਿਕਸ ਕਰ ਦੇਣਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਬੈਂਗਣ ਦੀ ਸਬਜ਼ੀ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ 5 ਮਿੰਟ ਲਈ ਇੱਥੇ ਪਕਾ ਲੈਂਦੇ ਹਾਂ। 5 ਮਿੰਟ ਬਾਅਦ ਆਪਾਂ ਚੈੱਕ ਕਰਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀ ਨੇ ਆਪਣਾ ਤੇਲ ਛੋੜ ਦਿੱਤਾ ਹੈ ਤੇ ਸਾਡੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਆਲੂ ਤੇ baingan ਸਾਡੇ ਦੋਨੋਂ ਹੀ ਬਣ ਕੇ ਤਿਆਰ ਹੋ ਚੁੱਕੇ ਹਨ। ਸਬਜ਼ੀ ਦੀ ਰੰਗਤ ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਵਧੀਆ ਸਾਡੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਹਰੇ ਧਨੀਆ ਨਾਲ ਇਸ ਨੂੰ ਗਾਰਨਿਸ਼ ਕਰ ਦਿੰਦੇ ਹਾਂ ਤੇ ਥੋੜ੍ਹਾ ਜਿਹਾ ਆਪਾਂ ਇੱਥੇ ਗਰਮ ਮਸਾਲਾ ਵੀ ਐਡ ਕਰ ਲੈਂਦੇ ਹਾਂ। ਇਸ ਦੇ ਨਾਲ ਵੀ ਸਬਜ਼ੀ ਦਾ ਫਲੇਵਰ ਵੱਧ ਜਾਂਦਾ ਹੈ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਫੇਰ ਤੋਂ ਹਿਲਾ ਕੇ ਮਿਕਸ ਕਰ ਲੈਂਦੇ ਹਾਂ। ਲਓ ਜੀ, ਸਾਡੇ ਆਲੂ ਬੈਂਗਣ ਦੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇਸ ਸਬਜ਼ੀ ਨੂੰ ਜ਼ਰੂਰ ਟਰਾਈ ਕਰੋ। ਮੈਨੂੰ ਉਮੀਦ ਹੈ ਤੁਸੀਂ ਇਸ ਨੂੰ ਬਾਰ-ਬਾਰ ਬਣਾਉਣਾ ਪਸੰਦ ਕਰੋਗੇ। ਜੇਕਰ ਤੁਹਾਨੂੰ ਮੇਰੀ recipes ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ। ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।